ਫਿਲਮ ਦੀ ਗੱਲ ਕਰੀਏ, SaunkanSaunkanay ਦੋ ਰਿਲੀਜ਼ ਹੋਈ ਹੈ, ਲੋਕਾਂ ਦੇ ਵੱਲੋਂ ਬਹੁਤ ਪਸੰਦ ਕੀਤੀ ਜਾ ਰਹੀ, ਪੂਰੀ ਹੂਟਿੰਗ ਕਰ ਰਹੇ ਸੀ, ਹੱਸ ਵੀ ਰਹੇ ਸੀਗੇ। ਸੋ ਤੁਹਾਨੂੰ ਕਿਵੇਂ ਦਾ ਲੱਗਾ?
ਦਰਸ਼ਕਾਂ ਦੀ ਇੱਕ ਐਕਸਪੈਕਟੇਸ਼ਨਸ ਹੁੰਦੀਆਂ ਨੇ, ਹਨਾ, ਫਿਲਮ ਤੋਂ ਵੀ ਯਾਰ ਉਹ ਕਿਰਦਾਰ ਸਾਨੂੰ ਦੁਬਾਰੇ ਕਿਸ ਤਰ੍ਹਾਂ ਇੰਜੋਏ ਕਰਾਉਣਗੇ ਤੇ ਅਸੀਂ ਉਹਨਾਂ ਨੂੰ ਕਿੱਦਾਂ ਪਿਆਰ ਕਰਾਂਗੇ, ਕਿੰਨਾ ਪਿਆਰ ਕਰਾਂਗੇ। ਸੋ ਸਾਡੇ ਲਈ ਕਾਫੀ ਚੈਲੰਜਿੰਗ ਹੁੰਦਾ ਪੂਰੀ ਟੀਮ ਲਈ।
ਫੀਮੇਲ ਐਕਟਰਸ ਦੀ ਗੱਲ ਕਰ ਲਈਏ, Nimrat ਐਂਡ Sargun ਹੈ, ਸੋ ਇਦਾਂ ਹੋ ਜਾਂਦਾ ਵੀ ਸਾਨੂੰ ਰੋਲ ਘੱਟ ਮਿਲ ਰਿਹਾ ਜਾਂ ਜ਼ਿਆਦਾ ਮਿਲ ਰਿਹਾ, ਸੋ ਇਹ ਅਜਿਹੀ ਵੀ ਕੋਈ ਪ੍ਰੋਬਲਮ ਦੇਖਣ ਨੂੰ ਮਿਲੀ ਜਾਂ ਫਿਰ ਸਭ ਸੌਰਟਡ ਸੀ?
ਬੇਸਿਕਲੀ ਜਦੋਂ ਜਿਹੜੀ ਪ੍ਰੋਡਕਟ ਹੈ, ਜਦੋਂ ਤੁਸੀਂ ਕੋਈ ਕੰਮ ਕਰਦੇ ਹੋ, ਜਦੋਂ ਜੇ ਤੁਸੀਂ ਉਹਨੂੰ ਇੰਜੋਏ ਕਰਦੇ ਹੋ ਨਾ, ਤਾਂ ਮੈਨੂੰ ਲੱਗਦਾ ਇਹ ਗੱਲਾਂ ਨਹੀਂ ਆਉਂਦੀਆਂ।
ਕੁਝ ਟਾਈਮ ਪਹਿਲਾਂ ਹੀ ਕਾਫੀ ਸਟ੍ਰੈਸਫੁਲ ਮਾਹੌਲ ਵੀ ਬਣਿਆ ਹੋਇਆ ਸੀ ਕਿ ਵਾਰ ਲੱਗ ਜਾਣੀ ਆ, ਸੋ ਉਸ ਉਸ ਦੇ ਹਿਸਾਬ ਨਾਲ ਜਿਵੇਂ ਹੁਣ ਫਿਲਮ ਆਈ ਹੈ, ਸੋ ਲੱਗਦਾ ਵੀ ਲੋਕਾਂ ਨੂੰ ਸਟ੍ਰੈਸ ਫ੍ਰੀ ਹੋਏਗੀ ਇਹ ਫਿਲਮ?
ਜੀ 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 ਬਹੁਤ ਜ਼ਰੂਰੀ ਸੀਗਾ ਔਰ ਸਾਰੇ ਸਟ੍ਰੈਸ ਆ ਔਰ ਜੰਗ ਕੋਈ ਨਹੀਂ ਚਾਹੁੰਦਾ।
ਸੋ ਜਿਵੇਂ ਆਪਾਂ ਪਹਿਲੀ ਫਿਲਮ ਵੇਖੀ ਤਾਂ ਦੋ ਸੌਂਕਣਾਂ ਸੀਗੀਆਂ, ਸੈਕਿੰਡ ਦੇ ਵਿੱਚ ਆਪਾਂ ਤਿੰਨ ਵੇਖ ਲਿਆ, ਸੋ ਜਦੋਂ ਅਗਲੀ ਫਿਲਮ ਆਣੀ ਹੈ ਤਾਂ ਫਿਰ ਮਤਲਬ ਸਾਨੂੰ ਚਾਰ ਵੇਖਣ ਨੂੰ ਮਿਲਣਗੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਫਿਲਮ ਰਿਲੀਜ਼ ਹੋ ਚੁੱਕੀ ਹੈ SaunkanSaunkanay ਦੋ ਤੇ ਇਸ ਫਿਲਮ ਦੇ ਅ, ਜਿਨ੍ਹਾਂ ਵੱਲੋਂ ਲਿਖੀ ਗਈ ਆ, Amberdeep ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਉਹਨਾਂ ਦਾ ਸਵਾਗਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ, ਸਵਾਗਤ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹਾਲ ਚਾਲ?
ਮੈਂ ਠੀਕ ਹਾਂ ਜੀ, ਬਿਲਕੁਲ ਠੀਕ।
ਪਹਿਲੇ ਤਾਂ ਤੁਹਾਡੀ ਲੁੱਕ ਇੱਕਦਮ ਚੇਂਜ ਨਜ਼ਰ ਆ ਰਹੀ ਹੈ, ਸੋ ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈ?
ਕੁਝ ਖਾਸ ਨਹੀਂ, ਬਸ ਉੱਦਾਂ ਹੀ ਮ- ਮੈਨੂੰ ਵੀ ਨਹੀਂ ਪਤਾ ਲੱਗਿਆ ਜਿੱਦਾਂ ਮ, ਕੋਈ ਇਹਦਾ ਰੀਜ਼ਨ ਕੋਈ ਨਹੀਂ।
ਅੱਛਾ, ਰੀਜ਼ਨ ਨਹੀਂ। ਓਕੇ, ਸੋ ਫਿਲਮ ਦੀ ਗੱਲ ਕਰੀਏ, SaunkanSaunkanay ਦੋ ਰਿਲੀਜ਼ ਹੋਈ ਹੈ, ਲੋਕਾਂ ਦੇ ਵੱਲੋਂ ਬਹੁਤ ਪਸੰਦ ਕੀਤੀ ਜਾ ਰਹੀ, ਪੂਰੀ ਹੂਟਿੰਗ ਕਰ ਰਹੇ ਸੀ, ਹੱਸ ਵੀ ਰਹੇ ਸੀਗੇ, ਸੋ ਤੁਹਾਨੂੰ ਕਿਵੇਂ ਦਾ ਲੱਗਾ?
ਜੀ, ਜਦੋਂ ਬੇਸਿਕਲੀ ਜੋ ਪਹਿਲਾ ਪਾਰਟ ਬਹੁਤ ਪਿਆਰ ਮਿਲਿਆ ਸੀਗਾ, ਤਾਂ ਜਿਹੜੀ ਅ, ਦਰਸ਼ਕਾਂ ਦੀ ਇੱਕ ਐਕਸਪੈਕਟੇਸ਼ਨਸ ਹੁੰਦੀਆਂ ਨੇ, ਹਨਾ, ਫਿਲਮ ਤੋਂ ਵੀ ਯਾਰ ਉਹ ਕਿਰਦਾਰ ਸਾਨੂੰ ਦੁਬਾਰੇ ਕਿਸ ਤਰ੍ਹਾਂ ਇੰਜੋਏ ਕਰਾਉਣਗੇ ਤੇ ਅਸੀਂ ਉਹਨਾਂ ਨੂੰ ਕਿੱਦਾਂ ਪਿਆਰ ਕਰਾਂਗੇ, ਕਿੰਨਾ ਪਿਆਰ ਕਰਾਂਗੇ। ਸੋ ਸਾਡੇ ਲਈ ਕਾਫੀ ਚੈਲੰਜਿੰਗ ਹੁੰਦਾ ਪੂਰੀ ਟੀਮ ਲਈ, ਬਹੁਤ ਵੱਡਾ ਭਾਰ ਹੁੰਦਾ ਇੱਕ ਤਰ੍ਹਾਂ ਦਾ ਇਹ। ਪਰ ਉਹ ਸਾਰੇ ਜਦੋਂ ਇਕਜੁੱਟ ਹੋ ਕੇ ਇੱਕ ਪਰਪਸ ਲਈ ਕਿ ਦਰਸ਼ਕਾਂ ਨੂੰ ਅ, ਜਿਹੜੀਆਂ ਉਹਨਾਂ ਦੀ ਉਮੀਦਾਂ ਨੇ ਉਹਨਾਂ ਤੇ ਖਰਾ ਉਤਰਨਾ, ਤੇ ਉਹ ਸਾਰਿਆਂ ਨੇ ਮਿਲ ਕੇ ਬਹੁਤ ਸੋਹਣੀ ਮਿਹਨਤ ਕੀਤੀ। ਔਰ ਅ, ਮੈਂ ਵੀ ਦੇਖ ਰਿਹਾ ਸਾਂ, ਜਦੋਂ ਦਰਸ਼ਕ ਹੱਸਦੇ ਆ ਤਾਂ ਡੈਫੀਨੇਟਲੀ ਜਿਹੜੀ ਤੁਹਾਡੀ ਮਿਹਨਤ ਹੈ ਉਹ ਸਾਕਾਰ ਹੁੰਦੀ ਨਜ਼ਰ ਆਉਂਦੀ ਹੈ ਜੀ।
ਸੋ ਜਿਵੇਂ ਗੱਲ ਕਰੀਏ ਫਿਲਮ ਦੀ ਤਾਂ ਇਸ ਦੇ ਵਿੱਚ ਸਾਰੇ ਵੱਡੇ ਆਰਟਿਸਟ ਹੈਗੇ ਆ, ਸੋ ਇੱਕ ਅਜਿਹੀ ਚੀਜ਼ ਵੀ ਹੁੰਦੀ ਵੀ ਜਦੋਂ ਵੱਡੇ ਆਰਟਿਸਟ ਹੁੰਦੇ ਤਾਂ ਅਜ- ਚਾਹੇ ਆਪਾਂ ਫੀਮੇਲ ਐਕਟਰਸ ਦੀ ਗੱਲ ਕਰ ਲਈਏ, Nimrat ਐਂਡ Sargun ਹੈ, ਸੋ ਇਦਾਂ ਹੋ ਜਾਂਦਾ ਵੀ ਸਾਨੂੰ ਰੋਲ ਘੱਟ ਮਿਲ ਰਿਹਾ ਜਾਂ ਜ਼ਿਆਦਾ ਮਿਲ ਰਿਹਾ, ਸੋ ਇਹ ਅਜਿਹੀ ਵੀ ਕੋਈ ਪ੍ਰੋਬਲਮ ਦੇਖਣ ਨੂੰ ਮਿਲੀ ਜਾਂ ਫਿਰ ਸਭ ਸੌਰਟਡ ਸੀ?
ਨੋ ਨੋ ਨਾ ਨਾ ਜੀ, ਇੱਦਾਂ ਦਾ ਇਹ ਬੜੇ ਮੈਚੁਰ ਆਰਟਿਸਟ ਨੇ ਜੀ, ਬੜੇ ਪ੍ਰੋਫੈਸ਼ਨਲ ਨੇ, ਉਹਨਾਂ ਨੂੰ ਆਪਣਾ ਆਪਣਾ ਕੰਮ ਪਤਾ ਹੈ। ਸੋ ਇੱਦਾਂ ਦੀ ਕੋਈ ਗੱਲ ਨਹੀਂ, ਉਹ ਸਾਰੇ ਕਿਰਦਾਰਾਂ ਨੂੰ ਇੰਜੋਏ ਕਰਦੇ ਪਏ। ਬੇਸਿਕਲੀ ਜਦੋਂ ਜਿਹੜੀ ਪ੍ਰੋਡਕਟ ਹੈ, ਜਦੋਂ ਤੁਸੀਂ ਕੋਈ ਕੰਮ ਕਰਦੇ ਹੋ, ਜਦੋਂ ਜੇ ਤੁਸੀਂ ਉਹਨੂੰ ਇੰਜੋਏ ਕਰਦੇ ਹੋ ਨਾ, ਤਾਂ ਮੈਨੂੰ ਲੱਗਦਾ ਇਹ ਗੱਲਾਂ ਨਹੀਂ ਆਉਂਦੀਆਂ। ਇਹ ਗੱਲਾਂ ਉਦੋਂ ਆਉਂਦੀਆਂ ਜਦੋਂ ਨਾ ਉਹ ਜਦੋਂ ਉਹ ਜਿਹੜੀ ਕ੍ਰੀਏਟਿਵ ਚੀਜ਼ ਜਿਹੜੀ ਬੰਦੇ ਕਰ ਰਹੇ, ਸ਼ਾਇਦ ਉਹ ਜੀ ਉਹ ਉਹ- ਉਹਨਾਂ ਨੂੰ ਉਹ ਉਹ ਸਵਾਦ ਨਾ ਦੇ ਪਾ ਰਹੇ ਨਹੀਂ ਨਾ, ਸ਼ਾਇਦ ਉਦੋਂ ਆਉਂਦਾ ਪਿਆ। ਬਟ ਮੈਂ ਬੜਾ ਖੁਸ਼ਕਿਸਮਤ ਹਾਂ ਕਿ ਅੱਜ ਤੱਕ ਮੈਨੂੰ ਇੱਦਾਂ ਦੀ ਕਦੇ ਕੋਈ ਪ੍ਰੋਬਲਮ ਨਹੀਂ ਆਈ। ਸਾਰੇ ਸਾਰੇ ਆਰਟਿਸਟਾਂ ਨਾਲ ਬੜਾ ਪਿਆਰ ਹੈ ਤੇ ਸਾਰੇ ਸਮਝਦੇ ਹੈ, ਉਹ ਸਭ ਨੂੰ ਪਤਾ ਕਿ ਸਾਰੇ ਹੀ ਇੱਕ ਫਿਲਮ ਲਈ ਕੰਮ ਕਰ ਰਹੇ ਹੈ, ਕਿਸੇ ਦਾ ਵੀ ਪਰਸਨਲ ਹਿੱਤ ਨਹੀਂ ਹੁੰਦਾ ਫਿਲਮ 'ਚ।
ਸੋ ਜਿਵੇਂ ਅ, ਕੁਝ ਟਾਈਮ ਪਹਿਲਾਂ ਹੀ ਕਾਫੀ ਸਟ੍ਰੈਸਫੁਲ ਮਾਹੌਲ ਵੀ ਬਣਿਆ ਹੋਇਆ ਸੀ ਕਿ ਵਾਰ ਲੱਗ ਜਾਣੀ ਆ, ਸੋ ਉਸ ਉਸ ਦੇ ਹਿਸਾਬ ਨਾਲ ਜਿਵੇਂ ਹੁਣ ਫਿਲਮ ਆਈ ਹੈ, ਸੋ ਲੱਗਦਾ ਵੀ ਲੋਕਾਂ ਨੂੰ ਸਟ੍ਰੈਸ ਫ੍ਰੀ ਹੋਏਗੀ ਇਹ ਫਿਲਮ?
ਜੀ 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 ਬਹੁਤ ਜ਼ਰੂਰੀ ਸੀਗਾ ਔਰ ਸਾਰੇ ਸਟ੍ਰੈਸ ਆ ਔਰ ਜੰਗ ਕੋਈ ਨਹੀਂ ਚਾਹੁੰਦਾ, ਬਟ ਔਰ ਬੜਾ ਬੜੇ ਨੁਕਸਾਨ ਹੁੰਦੇ ਆ ਉਹਦੇ, ਔਰ ਸੋ ਸਾਰਿਆਂ ਤੇ ਹੀ ਡਾਇਰੈਕਟਲੀ ਇਨਡਾਇਰੈਕਟਲੀ ਅਸਰ ਵੀ ਹੁੰਦਾ ਨਾ, ਤਾਂ ਇੱਕ ਮਾਹੌਲ, ਇੱਕ ਹਵਾ ਜੀ ਸਟ੍ਰੈਸ ਜਿਹਾ ਆ ਜਾਂਦਾ, ਤਾਂ ਬੜਾ ਸੀਗਾ। ਬਟ ਅੱਜ ਜਦੋਂ ਇਹੋ ਜਿਹੀਆਂ ਫਿਲਮਾਂ, ਇਹੋ ਜਿਹੀਆਂ ਐਫਰਟਸ ਜਿਹੜੀਆਂ ਨੇ ਉਹ ਰਿਲੈਕਸ ਕਰਦੀਆਂ, ਮਤਲਬ ਅਸੀਂ ਆਪ ਰਿਲੈਕਸ ਹੋਏ ਹਾਂ, ਸੋ ਦਰਸ਼ਕ ਵੀ ਰਿਲੈਕਸ ਹੋਏ ਆ, ਔਰ ਬੜੀ ਇਹ ਹੱਸਣਾ ਬਹੁਤ ਜ਼ਰੂਰੀ ਆ।
ਸੋ ਜਿਵੇਂ ਆਪਾਂ ਪਹਿਲੀ ਫਿਲਮ ਵੇਖੀ ਤਾਂ ਦੋ ਸੌਂਕਣਾ ਸੀਗੀਆਂ, ਸੈਕਿੰਡ ਦੇ ਵਿੱਚ ਆਪਾਂ ਤਿੰਨ ਵੇਖ ਲਿਆ, ਸੋ ਜਦੋਂ ਅਗਲੀ ਫਿਲਮ ਆਣੀ ਹੈ ਤਾਂ ਫਿਰ ਮਤਲਬ ਸਾਨੂੰ ਚਾਰ ਵੇਖਣ ਨੂੰ ਮਿਲਣਗੀਆਂ?
ਹੋ ਸਕਦਾ ਹੈ, ਹਲੇ ਤਾਂ ਹਲੇ ਨਹੀਂ ਆਪਾਂ ਕੋਈ ਸ਼ੇਅਰ ਨਹੀਂ ਮੈਂ ਕੁਛ ਇਦਾਂ ਦਾ ਨਹੀਂ ਕਰ ਸਕਦੇ, ਪਰ ਇਦਾਂ ਨਹੀਂ ਹੈ, ਕੋਈ ਹੋਰ ਵੀ ਰਾਹ ਹੋ ਸਕਦਾ, ਕੋਈ ਹੋਰ ਵੀ ਤਰੀਕਾ ਹੋ ਸਕਦਾ।
ਜੀ, ਸੋ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ?
ਜੀ, ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਫਿਲਮ ਨੂੰ ਪਿਆਰ ਦੇ ਰਹੇ ਹੋ, ਪਸੰਦ ਕਰ ਰਹੇ ਹੋ, ਇਹ ਸਾਨੂੰ ਜਿਹੜਾ ਤੁਸੀਂ ਸ਼ਾਬਾਸ਼ੀ ਦੇ ਰਹੇ ਹੋ, ਸਾਡੇ ਲਈ ਇਹੀ ਸਭ ਕੁਝ ਹੈ। ਇਹਦੇ ਨਾਲ ਹੀ ਸਾਨੂੰ ਊਰਜਾ ਮਿਲਦੀ ਹੈ ਤੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਆਪ ਵੀ ਅੱਜ ਹੱਸ ਰਹੇ ਹੋ, ਖੁਸ਼ ਹੋ, ਰਿਲੈਕਸ ਹੋ, ਤੇ ਨਾਲ ਹੀ ਸਾਡੀ ਸਾਰੀ ਟੀਮ ਵੀ ਅੱਜ ਰਿਲੈਕਸ ਫੀਲ ਕਰ ਰਹੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ, thank.
Thank you so much, thank you so much.